ਭਗਵੰਤ ਮਾਨ ਦੇ ਖਿਲਾਫ ਸ਼ੇਰਪੁਰ ਬਸਤੀ ਦੇ ਨੌਜਵਾਨ ਬਜ਼ੁਰਗ ਇਕੱਤਰ ਹੋ ਕੇ ਉਹਨਾਂ ਨੇ ਕਿਸਾਨ ਯੂਨੀਅਨ ਡੱਲੇਵਾਲ ਦੇ ਹੱਕ ਦੇ ਵਿੱਚ ਇੱਥੇ ਪੁਤਲਾ ਜਿਹੜਾ ਆ ਉਹ ਫੂਕਣਾ ਹੈ। ਸੋ ਤਸਵੀਰਾਂ ਤੁਸੀਂ ਉਹਨਾਂ ਦੀਆਂ ਜਿਹੜੀਆਂ ਦੇਖ ਰਹੇ ਹੋ ਆ, ਤਿਆਰੀ ਜਿਹੜੀ ਆ ਪੁਤਲਾ ਫੂਕਣ ਦੀ ਉਹ ਚੱਲ ਰਹੀ ਆ। ਭਗਵੰਤ ਮਾਨ ਦਾ ਵੀ ਜਿਹੜਾ ਤਸਵੀਰ ਆ ਉਹ ਪੁਤਲੇ ਤੇ ਲਾਈ ਗਈ ਤੇ ਕੇਜਰੀਵਾਲ ਦੀ ਤਸਵੀਰ ਵੀ ਜਿਹੜੀ ਆ ਇੱਥੇ ਪੁਤਲੇ ਦੇ ਉੱਤੇ ਇਹ ਲਾ ਰਹੇ ਆ। ਸੋ ਐਡਾ ਵੱਡਾ ਜੇ ਇਹ ਕਾਰਜ ਇਹ ਕਰਨ ਜਾ ਰਹੇ ਆ ਤਾਂ ਇਹਦੇ ਪਿੱਛੇ ਤੋਂ ਅਸੀਂ ਜਾਣ ਸਕਦੇ ਹਾਂ ਕਿ ਕਿੱਡਾ ਵੱਡਾ ਰੋਸ ਇਹਨਾਂ ਦੇ ਦਿਲਾਂ ਦੇ ਵਿੱਚ ਹੋਵੇਗਾ, ਕਿਉਂਕਿ ਜਿਹੜਾ ਇਹ ਬੇਟ ਏਰੀਆ ਹੈ ਬਹੁਤ ਹੀ ਸ਼ਾਂਤ ਏਰੀਆ, ਭੋਲੇ ਭਾਲੇ ਇੱਧਰ ਲੋਕ ਆ। ਇੱਧਰ ਕੋਈ ਯੂਨੀਅਨ ਹਜੇ ਤੱਕ ਨਹੀਂ ਸੀ, ਪਰ ਜੇ ਅੱਜ ਇਹ ਐਡਾ ਵੱਡੇ ਕਾਰਜ ਨੂੰ ਅੰਜਾਮ ਦੇਣ ਜਾ ਰਹੇ ਆ, ਇੱਕ ਪੁਤਲਾ ਫੂਕਣ ਜਾ ਰਹੇ ਆ, ਇਹ ਪਹਿਲੀ ਵਾਰ ਮੇਰੇ ਜਿੱਥੇ ਤੱਕ ਸੁਰਤ ਜਾਂਦੀ ਆ, ਪਹਿਲੀ ਵਾਰ ਇਹ ਪੁਤਲਾ ਜਿਹੜਾ ਆ ਇਹ ਫੂਕਣ ਜਾ ਰਹੇ ਆ। ਸੋ ਚਿੰਗਾਰੀ ਜੇ ਇੱਥੋਂ ਸਟਾਰਟ ਹੁਣ ਹੋਈ ਆ ਤਾਂ ਆਉਣ ਵਾਲਾ ਸਮਾਂ ਜਿਹੜਾ ਆ ਉਹ ਵੱਡੇ ਅੰਦੋਲਨਾਂ ਦਾ ਹੋਵੇਗਾ, ਵੱਡੇ ਜਿਹੜੇ ਆ ਸੰਘਰਸ਼ਾਂ ਦਾ ਇਹ ਹੋਵੇਗਾ। ਚੁਰਾਹੇ ਦੇ ਵਿੱਚ ਇੱਥੇ ਬਾਬਾ ਫਲਾਹੀ ਚੌਂਕ ਦੇ ਉੱਤੇ ਪੁਤਲਾ ਜਿਹੜਾ ਆ ਇਹ ਇਹਨਾਂ ਨੇ ਇੱਥੇ ਲਿਆ ਕੇ ਇਹ ਰੱਖਿਆ ਤੇ ਇਕੱਤਰਤਾ ਜਿਹੜੀ ਆ ਉਹ ਹੋਰ ਵਧੇ, ਇਸ ਲਈ ਕੁਝ ਸਮੇਂ ਦੇ ਲਈ ਪੁਤਲੇ ਨੂੰ ਚੌਂਕ ਦੇ ਵਿੱਚ ਇੱਥੇ ਰੱਖਿਆ ਗਿਆ। ਸੋ ਕੁਝ ਨਾਅਰੇਬਾਜ਼ੀ ਵੀ ਇਹਨਾਂ ਨੇ ਇਹ ਪ੍ਰਸ਼ਾਸਨ ਦੇ ਖਿਲਾਫ ਜਿਹੜੀ ਆ ਉਹ ਕੀਤੀ ਆ। ਸੋ ਸਰਪੰਚ ਸਾਹਿਬ ਜਿਹੜੇ ਜੋਗਿੰਦਰ ਸਿੰਘ ਜੀ ਪੋਲਾ, ਉਹ ਵੀ ਇੱਥੇ ਮੌਜੂਦ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਉਂ ਜਿਹੜਾ ਪੁਤਲਾ ਆ ਉਹ ਫੂਕਣਾ ਪਿਆ, ਕਿਉਂ ਜਿਹੜੀ ਅਜਿਹੀ ਨੌਬਤ ਆਈ।
ਇੱਧਰ ਨੂੰ ਦੇਖਿਓ ਜੀ।
ਕਰਦੇ ਆ। ਅੱਜ ਤੋਂ ਜੇ ਸਾਡੇ ਪਿੰਡ 'ਚ ਵੜਨਗੇ, ਇਹਨਾਂ ਦੇ ਛਿੱਤਰ ਪੈਣਗੇ। ਜਿਸ ਤਰ੍ਹਾਂ ਇਹਨਾਂ ਨੇ ਕਿਸਾਨਾਂ ਨਾਲ ਵਰਤਿਆ ਆ, ਉਸ ਤਰ੍ਹਾਂ ਹੀ ਇਹਨਾਂ ਨਾਲ ਵਰਤਾਂਗੇ।
ਚ ਵੋਟਾਂ ਪਾ ਕੇ ਜੀ ਆਮ ਆਦਮੀ ਪਾਰਟੀ ਸਰਕਾਰ ਲਿਆਂਦੀ, ਕੀ ਕਾਰਨ ਹੈ ਵੀ ਪੁਤਲਾ ਫੂਕਣਾ ਪੈ ਗਿਆ ਜੀ ਸਰਕਾਰ ਦਾ?
ਇਹਨਾਂ ਨੇ ਜੀ ਕਿਸਾਨਾਂ ਨਾਲ ਮਾੜਾ ਹੀ ਬਹੁਤ ਕੀਤਾ। ਪਰਸੋਂ ਧਰਨੇ ਦੇ ਵਿੱਚ ਜਿਹੜਾ ਲੱਗਿਆ ਹੋਇਆ ਸੀ ਖਨੌਰੀ ਬਾਰਡਰ, ਆਪਣੇ ਸ਼ੰਭੂ ਬਾਰਡਰ ਜੀ, ਇਹਨਾਂ ਨੇ ਟਰੈਕਟਰਾਂ ਤੱਕ, ਟਰੈਕਟਰਾਂ ਦੀਆਂ ਹੁੱਕਾਂ ਵੀ ਖੋਹ ਲਈਆਂ, ਡਰਾਬਰਾਂ ਖੋਹ ਲਈਆਂ, ਟਰੈਕਟਰਾਂ ਦਾ JCB ਨਾਲ ਨੁਕਸਾਨ ਕੀਤਾ, ਸ਼ੋਆ ਭੰਨਤੀਆਂ, ਸਭ ਕੁਝ ਕੀਤਾ ਇਹਨਾਂ ਨੇ। ਇਹ ਉੱਥੇ ਦੀ ਸਰਕਾਰ ਨਾਲ ਰਲੇ ਹੋਏ, ਬੈਟਰੀਆਂ ਤੱਕ ਖੋਹ ਲਈਆਂ ਇਹਨਾਂ ਨੇ ਜੀ। ਇਹਨਾਂ ਨੇ ਬਹੁਤ ਤਸ਼ੱਦਦ ਕੀਤਾ, ਰੋਟੀ ਤੱਕ ਨਹੀਂ ਖਾਣ ਦਿੱਤੀ ਸ਼ਾਮ ਨੂੰ ਜਦ ਇਹਨਾਂ ਨੇ ਧਾਵਾ ਬੋਲਿਆ ਆ। ਸਾਰੇ ਆਪਣੇ ਰੋਟੀ ਪਾਣੀ ਨੂੰ ਲੱਗੇ ਹੋ, ਕੋਈ ਲੰਗਰ ਬਣਾਉਂਦਾ ਤਾਂ ਕੋਈ ਕੁਛ ਕਰਦਾ ਸੀਗਾ। ਇਹਨਾਂ ਨੇ ਨੁਕਸਾਨ ਹੀ ਬਹੁਤ ਕੀਤਾ ਆ। ਇਹਨਾਂ ਨੂੰ ਇੱਕ ਕੁੱਤੀ ਸਰਕਾਰ ਆ ਜੀ, ਕੰਜਰ ਸਰਕਾਰ, ਜਿਹਨੂੰ ਬੁੱਚੜ ਸਰਕਾਰ ਕਹਿੰਦੇ ਨੇ, ਉਹ ਆ ਜੀ। ਕਰਦੇ ਆ। ਅੱਜ ਤੋਂ ਜੇ ਸਾਡੇ ਪਿੰਡ 'ਚ ਵੜਨਗੇ, ਇਹਨਾਂ ਦੇ ਛਿੱਤਰ ਪੈਣਗੇ। ਜਿਸ ਤਰ੍ਹਾਂ ਇਹਨਾਂ ਨੇ ਕਿਸਾਨਾਂ ਨਾਲ ਵਰਤਿਆ ਆ, ਉਸ ਤਰ੍ਹਾਂ ਹੀ ਇਹਨਾਂ ਨਾਲ ਵਰਤਾਂਗੇ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹੀ ਚਾਹੁੰਦੇ ਹਾਂ ਜੀ, ਪਹਿਲਾਂ ਲੋਕਾਂ ਨੇ ਬਹੁਤ ਖੁਸ਼ ਹੋ ਕੇ ਵੋਟਾਂ ਪਾਈਆਂ ਵੀ ਝਾੜੂ ਝਾੜੂ ਬਦਲਾਅ। ਬਦਲਾਅ ਦਾ ਰਿਜ਼ਲਟ ਇਹਨਾਂ ਨੇ ਕਿਸਾਨਾਂ ਤੇ ਡੰਡਿਆਂ ਸੋਟਿਆਂ ਨਾਲ ਝੱਲ ਕੇ ਸਾਨੂੰ ਦਿਖਾਤਾ ਵੀ ਕੀ ਬਦਲਾਅ ਕੀਤਾ ਇਹਨੇ। ਸਾਨੂੰ ਆਸ ਆ ਵੀ ਜਿਹੜੇ ਲੋਕ ਹੁਣ ਸਮਝ ਜਾਣਗੇ, ਗਾਹਾਂ ਇਹਨਾਂ ਕੰਨੀ ਖਿਆਲ ਰੱਖਣਗੇ, ਪਿੰਡ 'ਚ ਨਹੀਂ ਵੜਨ ਦੇਣਗੇ।